ਕੋਈ ਭੁੱਲ ਕੇ ਵੀ ਨਹੀਂ ਭੁੱਲ ਸਕਦਾ ਨੌਵੇਂ ਗੁਰੂ ਦੇ ਉਪਕਾਰਾਂ ਨੂੰ, ਜਿਸ ਸਾਵਾਂ ਕੀਤਾ ਸਿਰ ਦੇ ਕੇ ਸੁੱਕੀਆਂ ਵੀਰਾਨ ਬਹਾਰਾਂ ਨੂੰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਉਹਨਾਂ ਮਹਾਨ ਗੁਰਸਿੱਖਾਂ ਦੇ ਉਪਕਾਰ ਨੂੰ ਕੋਈ ਨਹੀਂ ਭੁੱਲ ਸਕਦਾ। ਦੁਨੀਆ ਵਿੱਚ ਬਹੁਤ ਨਜ਼ੀਰਾਂ ਨੇ, ਹੱਕ ਲੈਣ ਲਈ ਸਭ ਲੜਦੇ ਰਹੇ, ਪਰ ਨੌਵੇਂ ਗੁਰੂ ਸ਼ਹੀਦ ਹੋਏ ਹੱਕ ਦੇਣ ਲਈ ਹੱਕਦਾਰਾਂ ਨੂੰ। ਸੈਂਕੜੇ ਲੱਖਾਂ ਮਿਸਾਲਾਂ ਮਿਲਣਗੀਆਂ ਦੁਨੀਆ ਦੇ ਵਿੱਚ, ਬੰਦਾ ਆਪਣਾ ਹੱਕ ਪ੍ਰਾਪਤ ਕਰਨ ਲਈ ਜੂਝਦਾ ਰਿਹਾ, ਮਰਦਾ ਵੀ ਰਿਹਾ, ਮਾਰਦਾ ਵੀ ਰਿਹਾ, ਪਰ ਇਹ ਮਿਸਾਲ ਕੇਵਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਾਇਮ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਦੂਜਿਆਂ ਨੂੰ ਉਹਨਾਂ ਦਾ ਹੱਕ ਦਿਵਾਉਣ ਲਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਸਿੱਖਾਂ ਸਮੇਤ ਆਪਣਾ ਆਪਾ ਕੁਰਬਾਨ ਕਰ ਗਏ। ਪਰ ਨੌਵੇਂ ਗੁਰੂ ਸ਼ਹੀਦ ਹੋਏ ਹੱਕ ਦੇਣ ਲਈ ਹੱਕਦਾਰਾਂ ਨੂੰ। ਕੀ ਹਸਤੀ ਤੇਗ ਵਿਚਾਰੀ ਦੀ ਕੱਟ ਸਕਦੀ ਤੇਗ ਬਹਾਦਰ ਨੂੰ? ਤਲਵਾਰ ਦੀ ਕੀ ਹਸਤੀ ਆ, ਤਲਵਾਰ ਦੀ ਕੀ ਪਾਇਆ ਕਿ ਉਹ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮੁਕੱਦਸ ਸੀਸ ਨੂੰ ਕੱਟ ਸਕਦੀ। ਇਹ ਤਾਂ ਆਪ ਸਤਿਗੁਰੂ ਤਿਆਰ ਹੋਏ, ਸਿਰ ਦਿੱਤਾ ਖੁੰਡਿਆਂ ਕਰਨ ਲਈ ਉਸ ਜ਼ੁਲਮ ਦੀਆਂ ਤਲਵਾਰਾਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜ਼ੁਲਮ ਦੀਆਂ ਤਲਵਾਰਾਂ ਨੂੰ ਖੁੰਡਿਆਂ ਬੋਦੀਆਂ ਕਰਨ ਲਈ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਆ ਕੇ ਆਪਣਾ ਸੀਸ ਦਿੱਤਾ। ਸਰਦਾਰ ਖਜਾਨ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਵੀ ਇੱਦਾਂ ਦੀ ਵਿਲੱਖਣ ਬਾਤ ਮਿਸਾਲ ਦੁਨੀਆ ਦੇ ਤਖਤੇ ਤੇ ਕਿਤੇ ਨਹੀਂ ਮਿਲਦੀ ਵੀ ਜਦੋਂ ਮਕਤਲ ਜਿਹੜਾ ਆ, ਜਿਹਨੇ ਕਤਲ ਹੋਣਾ ਹੈ, ਉਹ ਆਪ ਚੱਲ ਕੇ ਕਤਲ ਕਰਨ ਵਾਲੇ ਦੇ ਕੋਲ ਗਿਆ ਹੋਏ। ਸੈਫ ਨੇ ਇੱਕ ਗੱਲ ਲਿਖੀ ਹੈ ਨਾ, ये जान तो आनी जानी है, इस जान की कोई बात नहीं, जिस धज से कोई मख्तल में गया वो शान सलामत रहती है। ਉਹ ਬਾਤ ਹਮੇਸ਼ਾ ਦੁਨੀਆ ਦੇ ਵਿੱਚ ਚਮਕਦੀ ਰਹਿੰਦੀ ਆ। ਕਿਸ ਤਰੀਕੇ ਕੋਈ ਉਸ ਰੱਬੀ ਇਸ਼ਕ ਦਾ ਪਰਵਾਨਾ ਆਪਣਾ ਆਪਾ ਕੁਰਬਾਨ ਕਰਦਾ ਹੈ, ਉਹ ਸ਼ਾਨ ਰਹਿੰਦੀ ਦੁਨੀਆ ਤੱਕ ਇਸ ਸੰਸਾਰ ਦੇ ਵਿੱਚ ਬਰਕਰਾਰ ਰਹਿੰਦੀ ਹੈ। ਕੋਈ ਅਣਖੀ ਸ਼ੀਸ਼ ਸਿਤਮ ਅੱਗੇ ਝੁਕ ਸਕਦਾ ਨਹੀਂ, ਕੱਟ ਸਕਦਾ ਏ। ਉਸ ਪਾਠ ਪੜ੍ਹਾਇਆ ਜੁਰਤ ਦਾ ਮਜ਼ਲੂਮਾਂ ਨੂੰ ਲਾਚਾਰਾਂ ਨੂੰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਕੋਈ ਅਣਖੀ ਸੀਸ ਹੀ ਸਿਤਮ ਅੱਗੇ ਆਪਣਾ ਆਪਾ ਵਾਰ ਸਕਦਾ ਹੈ, ਸਿਤਮ ਅੱਗੇ, ਜ਼ੁਲਮ ਅੱਗੇ, ਅਤਿਆਚਾਰ ਅੱਗੇ ਝੁਕ ਨਹੀਂ ਸਕਦਾ, ਆਪਣੇ ਆਪ ਨੂੰ ਕੋਈ ਅਣਖੀ ਸੀਸ ਕਟਵਾ ਸਕਦਾ ਹੈ।
ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਅਣਖ ਦਾ ਪਾਠ ਉਹਨਾਂ ਨੂੰ ਪੜ੍ਹਾਉਂਦੀ ਹੈ ਜਿਹੜੇ ਮਜ਼ਲੂਮ ਸਨ, ਜਿਹੜੇ ਲਾਚਾਰ ਸਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਅਣਖ ਦਾ ਪਾਠ ਉਹਨਾਂ ਮਜ਼ਲੂਮਾਂ ਤੇ ਲਾਚਾਰਾਂ ਨੂੰ ਪੜ੍ਹਾ ਦਿੱਤਾ। ਸਮੁੱਚਾ ਜੀਵਨ ਹੀ ਭੱਟਾਂ ਨੇ ਇਦਾਂ ਨਹੀਂ ਬਚਨ ਕਹੇ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋਡੀਐ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਾਬਤ ਭੱਟ ਜੀ ਦਾ ਇਹ ਪਾਵਨ ਸਵਈਆ ਇਤਿਹਾਸਕ ਪੰਨਿਆਂ ਤੋਂ ਪੜ੍ਹਦੇ ਆ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੇਵਲ ਕਸ਼ਮੀਰੀ ਪੰਡਤਾਂ ਦੀ ਬਾਂਹ ਨਹੀਂ ਫੜਦੇ, ਬਲਕਿ ਉਹ ਰੱਬੀ ਜੋਤ ਹੈ ਜਿਹਦੀ ਇਸ ਸੰਸਾਰ ਦੇ ਵਿੱਚ ਆਮਦ ਹੀ ਦੁਖਿਆਰਿਆਂ ਦੀ ਪੁਕਾਰ ਤੇ ਹੋਈ ਸੀ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਇਹੀ ਕਾਰਨ ਉਸ ਰੱਬੀ ਜੋਤ ਤੋਂ ਕਦੇ ਕਿਸੇ ਦੁਖਿਆਰੇ ਦੀ ਪੁਕਾਰ ਨੂੰ ਅਣਗੋਲਿਆ ਨਹੀਂ ਕੀਤਾ ਗਿਆ। ਉਸ ਰੱਬੀ ਜੋਤ ਨੇ ਹਰੇਕ ਦੁਖਿਆਰੇ ਦੀ ਪੁਕਾਰ ਨੂੰ ਬੜੇ ਠਰਮੇ ਦੇ ਨਾਲ ਸੁਣਿਆ ਤੇ ਉਸ ਦੁਖਿਆਰੇ ਦੀ ਪੁਕਾਰ ਨੂੰ ਸੁਣ ਕੇ ਉਹਦੇ ਦੁੱਖ ਦੀ ਪੀੜਾ ਨੂੰ ਦੂਰ ਵੀ ਕੀਤਾ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੋਕਾਈ। ਬਾਬੇ ਨੇ ਸੁਣਿਆ, ਲੋਕਾਈ ਦੀ ਪੁਕਾਰ ਨੂੰ ਸੁਣਿਆ ਤੇ ਪੁਕਾਰ ਨੂੰ ਸੁਣ ਕੇ ਅਣਗੋਲਿਆ ਨਹੀਂ ਕੀਤਾ। ਲੋਕਾਈ ਦੀ ਪੀੜਾ ਨੂੰ ਸੁਣ ਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਮੂੰਹ ਨਹੀਂ ਫੇਰ ਲਿਆ, ਬਲਕਿ ਲੋਕਾਈ ਦੀ ਪੁਕਾਰ ਨੂੰ ਸੁਣ ਕੇ ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ। ਜੋਤ ਉਹੀ ਸੀ। ਇਹੀ ਕਾਰਨ ਮਜ਼ਲੂਮਾਂ ਦੀ ਪੁਕਾਰ ਸਤਿਗੁਰੂ ਧੰਨ, ਇਹ ਕਿਵੇਂ ਹੋ ਸਕਦਾ ਹੈ ਮਜ਼ਲੂਮਾਂ ਦੀ ਪੁਕਾਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦੇ ਕੰਨਾਂ ਤੱਕ ਨਾ ਪਹੁੰਚੇ? ਤਾਂ ਹੀ ਸੋਹਿਲੇ ਗਾਏ ਗਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ। ਪ੍ਰੀਤ।